ਅਮਰੀਕਾ ਨੇ ਇਮੀਗ੍ਰੇਸ਼ਨ ਪੱਧਰ ਉੱਤੇ ਖਾਸੀ ਸਖਤੀ ਕੀਤੀ ਹੋਈ ਹੈ ਅਤੇ ਅਮਰੀਕਾ ਦੇ ਵਿੱਚ ਦੂਜੇ ਦੇਸ਼ਾਂ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਣ ਵਾਲੇ ਲੋਕਾਂ ਨੂੰ ਧੜਾ ਧੜ ਡਿਪੋਰਟ ਕੀਤਾ ਜਾ ਰਿਹਾ ਹੈ, ਜਾਂ ਫਿਰ ਉਹਨਾਂ ਲੋਕਾਂ ਨੂੰ ਜਿਹੜੇ ਅਮਰੀਕਾ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਤਾਂ ਰਹਿ ਰਹੇ ਸਨ ਪਰ ਉਹਨਾਂ ਦਾ ਕੋਈ ਸਟੇਟਸ ਨਹੀਂ ਸੀ, ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਟਵਿੱਟਰ ਉੱਤੇ ਇੱਕ ਖਬਰ ਜਿਹੜੀ ਹੈ ਲਗਾਤਾਰ ਚਰਚਾ ਦੇ ਵਿੱਚ ਹੈ, ਜਿਸ ਖਬਰ ਦੇ ਮੁਤਾਬਕ ਲੰਘੇ ਦਿਨੀ ਅਮਰੀਕਾ ਦੇ ਵਿੱਚੋਂ ਚੁਰੰਜਾ ਜਿਹੜੇ ਨੌਜਵਾਨ ਸਨ ਭਾਰਤ ਤੇ ਭਾਰਤ ਦੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਤੇ ਇਹ ਸਾਰੇ ਦੇ ਸਾਰੇ ਹਰਿਆਣਾ ਦੇ ਨਾਲ ਤਾਲੁਕਾਤ ਰੱਖਦੇ ਨੇ। ਇਹਨਾਂ ਦੇ ਬਾਰੇ ਕਿਹਾ ਗਿਆ ਹੈ ਕਿ Donkey Route ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ ਅਤੇ ਇਹਨਾਂ ਨੌਜਵਾਨਾਂ ਨੂੰ ਪਿਛਲੇ ਦਿਨਾਂ ਦੇ ਪਿਛਲੇ ਦਿਨੀ ਡਿਪੋਰਟ ਕਰ ਦਿੱਤਾ ਗਿਆ ਅਤੇ ਇੰਦਰਾ ਗਾਂਧੀ ਹਵਾਈ ਅੱਡੇ ਤੇ ਇਹਨਾਂ ਨੂੰ ਪਹੁੰਚਾ ਦਿੱਤਾ ਗਿਆ। ਇਹਨਾਂ ਦੀ ਜਿਹੜੀ ਲਿਸਟ ਆਈ ਹੈ ਬਾਹਰ, ਉਹਨਾਂ ਦੇ ਮੁਤਾਬਕ ਇਹਨਾਂ ਦੇ ਵਿੱਚੋਂ ਸੋਲਾਂ ਕਰਨਾਲ ਦੇ ਨੇ, ਪੰਦਰਾਂ ਕੈਥਲ ਦੇ ਨੇ, ਪੰਜ ਅੰਬਾਲਾ ਦੇ ਨੇ, ਚਾਰ ਜਿਹੜੇ ਨੇ ਯਮੁਨਾ ਨਗਰ ਦੇ ਨੇ, ਕੁਰੂਕਸ਼ੇਤਰਾ ਦੇ ਨੇ, ਤਿੰਨ ਜੀਂਦ ਦੇ ਨੇ, ਦੋ ਜਿਹੜੇ ਨੇ ਸੋਨੀਪਤ ਦੇ ਨੇ ਤੇ ਇੱਕ ਪੰਚਕੂਲਾ ਦਾ ਹੈ। ਪਾਣੀਪਤ, ਰੋਹਤਕ, ਫਤਿਹਾਬਾਦ ਇਹਨਾਂ ਦੇ ਵਿੱਚੋਂ ਜਿਹੜੇ ਡਿਪੋਰਟ ਕੀਤੇ ਗਏ ਨੇ ਜ਼ਿਆਦਾ ਇਹਨਾਂ ਦੇ ਵਿੱਚੋਂ ਨੇ ਤੇ ਹੋਰ ਦੱਸਿਆ ਗਿਆ ਕਿ ਪੱਚੀ ਤੋਂ ਜਿਹੜੇ ਚਾਲੀ ਨੌਜਵਾਨ ਨੇ ਉਹ ਵੀ ਡਿਪੋਰਟ ਕੀਤੇ ਗਏ ਨੇ। ਕਰਨਾਲ ਪੁਲਿਸ ਨੇ ਇਹ ਵੀ ਦੱਸਿਆ ਕਿ ਇਹਨਾਂ ਨੌਜਵਾਨਾਂ ਨੂੰ ਰਿਸੀਵ ਕਰ ਲਿਆ ਤੇ ਉਹਨਾਂ ਨੂੰ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ। ਅਮਰੀਕਾ ਦੇ ਵਿੱਚੋਂ ਦੂਜੇ ਮੁਲਕਾਂ ਨੂੰ ਵੀ ਧੜਾ ਧੜ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਅਮਰੀਕਾ ਇਸ ਗੱਲ ਦਾ ਦਾਅਵਾ ਕਰਦਾ ਕਿ ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੈਕਸੀਕੋ ਜਾਂ ਵੱਖ-ਵੱਖ ਸਰਹੱਦਾਂ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਤਾਜ਼ਾ ਲਿਸਟ ਹਰਿਆਣਾ ਦੇ ਨਾਲ ਸੰਬੰਧਿਤ ਨੌਜਵਾਨਾਂ ਦੀ ਹੈ।